ਅ ਅੱਜ ਇਸ ਦੀ ਅੱਜ ਬਹੁਤ ਹੀ ਮਹੱਤਵਪੂਰਨ ਜਿਹੜੀ ਮੀਟਿੰਗ ਹੈ ਉਸ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਅ ਸਭ ਤੋਂ ਪਹਿਲਾਂ ਅੱਜ ਚੌਥੇ ਪਾਤਸ਼ਾਹ ਧੰਤਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਸਾਰੀ ਸੰਗਤ ਨੂੰ ਉਸ ਦੀ ਮੁਬਾਰਕਬਾਦ ਤੇ ਨਾਲ ਹੀ ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਜਿਸ ਨੇ ਸਾਨੂੰ ਸਾਰਿਆਂ ਨੂੰ ਬੜਾ ਉਦਾਸ ਕੀਤਾ ਹੈ ਨਾਮੋਸ਼ ਕੀਤਾ ਹੈ ਪਿਛਲੇ ਕਈ ਦਿਨਾਂ ਤੋਂ ਅਸੀਂ ਅਰਦਾਸਾਂ ਬੇਂਤੀਆਂ ਕਰ ਰਹੇ ਸੀ ਪਰ ਜੋ ਗੁਰੂ ਸਾਹਿਬ ਜੀ ਹੁਕਮ ਹੈ ਜੋ ਉਹਨਾਂ ਦਾ ਭਾਣਾ ਹੈ ਪੰਜਾਬ ਦਾ ਇੱਕ ਖੋਨਹਾਰ ਪੁੱਤ ਪੰਜਾਬੀ ਸੰਗੀਤ ਜਗਤ ਦਾ ਇੱਕ ਨਾਮਵਰ ਸਿਤਾਰਾ ਰਾਜਵੀਰ ਜਵੰਦਾ ਸਾਨੂੰ ਅੱਜ અલਵਿਦਾ ਕਿਹਾ ਗਿਆ ਅਸੀਂ ਸਾਡੇ ਸਾਰਿਆਂ ਵੱਲੋਂ ਜਿਹੜਾ ਹੈ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਸਾਡੇ ਭਰਾ ਦੇ ਨੂੰ ਦੇ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੀ ਲੱਖਾਂ ਆਪਣੇ ਫੈਨ ਹੈ ਤੇ ਸੰਗੀਤ ਜਗਤ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦੇ ਵੱਲੋਂ ਸਾਡੀ ਡਿਊਟੀ ਲਈ ਗਈ ਹੈ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਜੋ ਟੂਰਿਜ਼ਮ ਮਹਿਕਮੇ ਦੇ ਵਿੱਚ ਸਲਾਹ ਕਰਨੇ ਅਸੀਂ ਅੱਜ ਸਵੇਰੇ ਪਹਿਲਾਂ ਪਠਾਨਕੋਟ ਫਿਰ ਹੁਸ਼ਿਆਰਪੁਰ ਤੇ ਅੱਜ ਹੁਣ ਜਲੰਧਰ ਦੇ ਵਿੱਚ ਜਲੰਧਰ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕਪੂਰਥਲਾ ਦੀ ਸਾਰੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੇ ਫਰੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਕੀਤੀ ਹੈ 350 ਸਾਲਾ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਵੇਂ ਪਾਤਸ਼ਾਹ ਭਾਈ ਸੱਤੀ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਬਿਆਲਾ ਜੀ ਦਾ ਪੰਜਾਬ ਸਰਕਾਰ ਆ ਮਾਨਯੋਗ ਮੁੱਖ ਮੰਤਰੀ ਜੀ ਦੇ ਵੱਲੋਂ ਸਾਨੂੰ ਹੁਕਮ ਹੈ ਆਦੇਸ਼ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਵੱਲੋਂ ਇਹ ਜਿਹੜੇ ਸਮਾਗਮ ਹੈ ਉਸ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਦੋ ਦਿਨ ਪਹਿਲਾਂ ਆਪ ਸਭ ਨੇ ਦੇਖਿਆ ਹੋਣਾ ਕਿ ਸਾਰੇ ਸਾਡੇ ਸੰਤ ਮਹਾਪੁਰਖ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨਾਲ ਉਹਨਾਂ ਨਾਲ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਹੈ ਉਹ ਦੱਸਿਆ ਤੇ ਸੰਤਾਂ ਮਹਾਪੁਰਖਾਂ ਦੇ ਅਪਰੂਵਲ ਤੋਂ ਬਾਅਦ ਅਸੀਂ ਹੁਣ ਲੱਗ ਗਏ ਹਾਂ ਜਿੱਥੋਂ-ਜਿੱਥੋਂ ਨਗਰ ਕੀਰਤਨ ਗੁਜ਼ਰਦੇ ਹਨ ਤਾਂ ਮੈਂ ਇੱਕ ਵਾਰੀ ਦੁਬਾਰਾ ਜਿਹੜਾ ਸਾਰਾ ਪਲਾਨ ਆਪ ਜੀ ਦੇ ਸਾਹਮਣੇ ਚਾਰ ਨਗਰ ਕੀਰਤਨ ਜਿਹੜੇ ਹੈ ਉਹ ਆਰੰਭੇ ਜਾਣਗੇ ਜਿਨ੍ਹਾਂ ਵਿੱਚੋਂ ਜਿਹੜੇ ਸਮਾਗਮ ਹੈ ਉਹ 25 ਅਕਤੂਬਰ ਤੋਂ ਸ਼ੁਰੂ ਹੋਣਗੇ 25 ਅਕਤੂਬਰ ਗੁਰਦੁਆਰਾ ਸੀਸਗੰਜ ਸਾਹਿਬ ਚਾਨਨੀ ਚੌਂਕ ਦਿੱਲੀ ਉੱਥੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਰੇ ਸਾਡੀ ਟੀਮ ਇਸ ਸਮਾਗਮ ਜਿਹੜੇ ਰਸਮੀ ਤੌਰ ਤੇ ਆਰੰਭੇ ਜਾਣਗੇ ਤੇ 25 ਅਕਤੂਬਰ ਨੂੰ ਹੀ ਸ਼ਾਮ ਨੂੰ ਗੁਰਦੁਆਰਾ ਰਕਾਬगंज ਸਾਹਿਬ ਦਿੱਲੀ ਵਿਖੇ ਕੀਰਤਨ ਦਰਬਾਰ ਹੋਊਗਾ ਉਸ ਤੋਂ ਬਾਅਦ ਜੀ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਨਾਲ ਹੀ 25 ਅਕਤੂਬਰ ਤੋਂ ਬਾਅਦ ਹੀ ਪੰਜਾਬ ਦੇ ਸਾਰੇ ਕਾਲਜੇਜ਼ ਯੂਨੀਵਰਸਿਟੀਆਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਨੂੰ ਲੈ ਕੇ ਉਹਨਾਂ ਦੀ ਬਾਣੀ ਨੂੰ ਲੈ ਕੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਜਿਹੜੇ ਸੈਮੀਨਾਰ ਹੋਣਗੇ 15 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਚ ਪ੍ਰਾਈਵੇਟ ਸਕੂਲ ਦੇ ਵਿੱਚ ਏਜਿਡ ਸਕੂਲ ਦੇ ਵਿੱਚ ਮਾਰਨਿੰਗ ਅਸੈਂਬਲੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਜੀਵਨ ਗੁਰੂ ਸਾਹਿਬ ਜੀ ਦੀ ਗੁਰਬਾਣੀ ਗੁਰੂ ਸਾਹਿਬ ਜੀ ਦਾ ਦੀ ਸ਼ਹਾਦਤ ਬਾਰੇ ਬੱਚਿਆਂ ਨੂੰ ਪੜਾਇਆ ਜਾਊਗਾ ਅਸੀਂ ਇਹ ਪੂਰਾ ਕਰਿਕੂਲਮ ਤਿਆਰ ਕਰ ਰਹੇ ਹਾਂ ਇਸ ਦੇ ਨਾਲ ਹੀ 18 ਨਵੰਬਰ ਨੂੰ ਗੁਰਦੁਆਰਾ ਛੱਟੀ ਪਾਦਸ਼ਾਹੀ ਸ਼੍ਰੀਨਗਰ ਵਿਖੇ ਛੇਵੇਂ ਪਾਦਸ਼ਾਹ ਜੀ ਦਾ ਉਹ ਸਥਾਨ ਹੈ ਉੱਥੇ ਕੀਰਤਨ ਦਰਬਾਰ ਹੋਣਗੇ ਤੇ ਮਿਤੀ 19 ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਸਾਡੇ ਸੰਤਾਂ ਮਾਪੁਰਖਾਂ ਦੀ ਰਹਿਨਵਾਈ ਹੇਠ 19 ਨਵੰਬਰ ਨੂੰ ਜਿਹੜਾ ਪਹਿਲਾ ਨਗਰ ਕੀਰਤਨ ਹੈ ਉਹ ਸ਼੍ਰੀਨਗਰ ਤੋਂ ਆਰੰਭ ਹੋਊਗਾ ਵਾਇਆ ਜੰਮੂ ਹੁੰਦੇ ਹੋਏ ਵਾਇਆ ਪਠਾਨਕੋਟ ਹੁੰਦੇ ਹੋਏ 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੂਗਾ 20 ਤਰੀਕ ਨੂੰ ਇੱਕ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਊਗਾ ਵਾਇਆ ਗੁਰਦਾਸਪੁਰ ਵਾਇਆ ਬਟਾਲਾ ਵਾਇਆ ਬਾਬਾ ਬਕਾਲਾ ਹੁੰਦੇ ਹੋਏ 20 ਸ਼ਾਮ ਨੂੰ ਅੰਮ੍ਰਿਤਸਰ ਵਿਖੇ ਤੇ ਫਿਰ ਵਾਇਆ ਤਰਨਤਾਰਨ ਗੋਇੰਦਵਾਲ ਸਾਹਿਬ ਹੁੰਦਾ ਹੋਇਆ 21 ਦੀ ਸ਼ਾਮ ਨੂੰ ਜਲੰਧਰ ਦੇ ਗੁਰਦੁਆਰਾ ਮਾਡਲ ਟਾਊਨ ਸਾਹਿਬ ਵਿਖੇ ਉਹ ਨਾਈਟ ਸਟੇ ਹੋਊਗਾ ਗੁਰੂ ਸਾਹਿਬ ਦਾ ਸੁਖਾਸਨ ਹੋਊਗਾ ਸਾਰੀ ਸੰਗਤ ਦਾ ਬੰਦੂਬਸਤ ਹੋਊਗਾ ਤੇ ਫਿਰ 22 ਤਰੀਕ ਨੂੰ ਸਵੇਰੇ ਵਾਇਆ ਫਗਵਾੜਾ ਹੁੰਦੇ ਹੋਏ ਵਾਇਆ ਬੰਗਾ ਵਾਇਆ ਨਵਾਂ ਸ਼ਹਿਰ ਵਾਇਆ ਬਲਾਚੌਰ ਪੂਰੇ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਗੁਜ਼ਰਦੇ ਹੋਏ ਜਿਹੜਾ ਹੈ ਵਾਇਆ ਕਾਠਗੜ ਆਸਰੋ ਹੁੰਦੇ ਹੋਏ ਗੁਰਦੁਆਰਾ ਟੀਬੀ ਸਾਹਿਬ ਤੇ ਫਿਰ ਨੂਰਪੁਰ 베ਦੀ ਦੇ ਪਿੰਡਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਇਹ ਫਿਰ ਇਦਾਂ ਹੀ ਦੋ ਨਗਰ ਕੀਰਤਨ ਸਾਡੇ ਮਾਝੇ ਤੋਂ ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋ ਕੇ ਵਾਇਆ ਫਿਰੋਜ਼ਪੁਰ ਮੋਗਾ ਲੁਧਿਆਣਾ ਫਤਿਹਗੜ੍ਹ ਸਾਹਿਬ ਜਿਹੜਾ ਹੈ ਅਨੰਦਪੁਰ ਸਾਹਿਬ ਪਹੁੰਚੂਗਾ ਤੇ ਇੱਕ ਚੌਥਾ ਨਗਰ ਕੀਰਤਨ ਤੱਕ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋਂ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਵਾਇਆ ਸੰਗਰੂਰ ਵਾਇਆ ਪਟਿਆਲਾ ਹੁੰਦੇ ਹੋਏ ਉਹ ਵੀ 19 ਨਵੰਬਰ ਨੂੰ ਸ਼ੁਰੂ ਹੋਊਗਾ ਚਾਰੋਂ ਨਗਰ ਕੀਰਤਨ 22 ਤਰੀਕ ਨੂੰ ਸ਼ਾਮੀ ਜਿਹੜੇ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚਣਗੇ ਤੇ 23 24 25 ਨੂੰ ਅਨੰਦਪੁਰ ਸਾਹਿਬ ਵਿਖੇ ਲੋਕਿਕ ਸਮਾਗਮ ਹੋਣਗੇ ਜਿਹਦੇ ਵਿੱਚ ਸਰਵ ਧਰਮ ਸੰਮੇਲਨ ਹੈ ਸਰਬੱਤ ਦਾ ਭਲਾ ਇਕੱਤਰਤਾ ਹੈ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ ਤਿੰਨੋਂ ਦਿਨ ਅਨੰਦਪੁਰ ਸਾਹਿਬ ਵਿਖੇ ਜਿਹੜਾ ਡਰੋਨ ਸ਼ੋ ਹੋਊਗਾ ਪੰਜਾਬ ਦਾ ਪਹਿਲਾ ਡਰੋਨ ਸ਼ੋ ਇੱਕ ਵਰਲਡ ਕਲਾਸ ਟੈਂਪ ਸਿਟੀ ਜਿਹੜੀ ਹੈ ਉਹ ਸਾਬਿਤ ਕਰ ਰਹੀ ਹੈ ਪੰਜਾਬ ਸਰਕਾਰ Shri Anandpur Sahib ਵਿਖੇ ਤੇ ਨਾਲ ਨਾਲ ਸ਼ਹਾਦਤ ਦੀ ਲੋ ਤੇ ਹੋਰ ਬਹੁਤ ਸਾਰੇ ਸਮਾਗਮ ਹੈ ਅੱਜ ਸਾਡੀ ਇਸ ਮੀਟਿੰਗ ਦਾ ਜਿਹੜਾ ਮੁੱਖ ਮਕਸਦ ਸੀ ਕਿ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਬਟਾਲਾ ਤੋਂ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਤੋਂ ਫਿਰ ਕਰਨਤਾਰਨ ਗੋਇੰਦਵਾਲ ਸਾਹਿਬ ਹੁੰਦੇ ਜਲੰਧਰ ਆਣਾ ਤਾਂ ਕਪੂਰਥਲੇ ਜਲੰਧਰ ਤੇ ਨਵਾਂ ਸ਼ਹਿਰ ਦੇ ਜਿੱਥੋਂ ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ ਉੱਥੇ ਦੀ ਹਰ ਤਰ੍ਹਾਂ ਦੀ ਤਿਆਰੀ ਸੜਕਾਂ ਐਨ ਠੀਕ ਹੋਣ ਸਿਕਿਉਰਿਟੀ ਰੇ ਦੇ ਅਰੇਂਜਮੈਂਟਸ ਹੋਣ ਲੰਗਰ ਜਿਹੜੇ ਹੋਣ ਤਾਕਿ ਕਿਤੇ ਵੀ ਜਿਹੜੀ ਮਰਿਆਦਾ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਨੂੰ ਸਾਰਿਆਂ ਨੂੰ ਆਦੇਸ਼ ਹੈ ਚਾਹੇ ਅਸੀਂ ਕੋਈ ਮੰਤਰੀਆਂ ਕੋਈ ਐਮਐਲਏ ਹੈ ਕੋਈ ਚੇਅਰਮੈਨ ਹੈ ਜਾਂ ਫਿਰ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਹੈ ਕਿ ਅਸੀਂ ਸੇਵਾਦਾਰ ਬਣ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਤੇ ਹਰ ਤਰ੍ਹਾਂ ਦੀ ਤਿਆਰੀ ਜੋ ਹੈ ਗੁਰੂ ਸਾਹਿਬ ਦੇ ਸਤਕਾਰ ਨੂੰ ਨਜ਼ਰ 'ਚ ਰੱਖਦੇ ਹੋਏ ਗੁਰੂ ਸਾਹਿਬ ਦੀ ਅਦਬ ਨੂੰ ਨਜ਼ਰ 'ਚ ਰੱਖਦੇ ਹੋਏ ਹਰ ਤਰ੍ਹਾਂ ਦੀ ਜੋ ਤਿਆਰੀਆਂ ਤਾਂ ਕਿ ਜਿਹੜੀ ਵੀ ਸੰਗਤ ਜਿਹੜੀ ਵੀ ਸੰਤ ਮਹਾਂਪੁਰਖ ਆ ਰਹੇ ਆ ਉਹ ਖੁੱਲੇ ਉਹ ਗੁਰੂ ਸਾਹਿਬ ਦੇ ਦਰਸ਼ਨ ਦੇਦਾਰੇ ਕਰ ਸਕਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰ ਸਕਣ ਉਸ ਦੇ ਸੰਬੰਧ ਦੇ ਵਿੱਚ ਤਿਆਰੀਆਂ ਹੋਈਆਂ ਆ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਨੂੰ ਆਦੇਸ਼ ਦੇ ਦਿੱਤੇ ਗਏ ਆ ਜੰਗੀ ਪੱਦਰ ਦੇ ਉੱਤੇ ਰੋਜ਼ ਜਿਹੜਾ ਕੰਮ ਹੋਊਗਾ ਤੇ ਆਪ ਸਭ ਦੇ ਮੈਂ মিডিਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਕਰਦਾ ਹਾਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਇਹ ਹੈ ਕਿ ਲਾਈਟ ਐਂਡ ਸਾਊਂਡ ਦੇ ਸ਼ੋਅ ਦੇ ਵਿੱਚ ਵੀ ਵੱਤੋ ਵੱਦ ਆਪਜੀ ਸੰਗਤ ਦੇ ਰੂਪ ਦੇ ਵਿੱਚ ਆਪ ਜੀ ਨੇ ਵੀ ਸ਼ਾਮਲ ਹੋਣਾ ਤੇ ਜਿੰਨਾ ਇਸ ਦਾ ਪ੍ਰਚਾਰ ਹੈ ਤਾਂ ਕਿ ਜਿਹੜੀ ਸੰਗਤ ਹੈ ਉਸ ਤੱਕ ਇਹ ਜਾਣਕਾਰੀ ਪਹੁੰਚ ਸਕੇ ਸਾਡੇ ਸਾਰੇ ਆਫੀਸਰ ਸਾਡੇ ਸਾਰੇ ਨੁਮਾਇੰਦੇ ਮਾਨਯੋਗ ਮੰਤਰੀ ਸਾਹਿਬ ਹੋਣ ਮਾਨਯੋਗ ਸਾਰੇ ਸਾਡੇ ਐਮ ਐਲ ਏ ਸਹਿਬਾਨ ਹੋਣ ਸਾਡੇ ਚੇਅਰਮੈਨ ਸਾਹਿਬ ਹੋਣ ਸਾਰੇ ਅਗਲੇ 25 26 ਨਵੰਬਰ ਤੱਕ ਦਿਨ ਰਾਤ ਲੱਗਣਗੇ ਪਿੰਡ-ਪਿੰਡ ਜਾ ਕੇ ਸਾਰੇ ਗੁਰਦੁਆਰਾ ਕਮੇਟੀਆਂ ਨੂੰ ਸਾਰੇ ਮੰਦਰ ਕਮੇਟੀਆਂ ਨੂੰ ਸਾਲ ਕਿਉਂਕਿ ਨੌਵੇਂ ਪਾਤਸ਼ਾਹ ਕੱਲੇ ਇੱਕ ਧਰਮ ਦੇ ਨੇ ਉਨਾ ਦੀ ਸ਼ਹਾਦਤ ਮਾਨਵਤਾ ਦੇ ਲਈ ਹੈ ਹਿਊਮਨ ਰਾਈਟ ਦੀ ਸਭ ਤੋਂ ਵੱਡੀ ਮਿਸਾਲ ਨੇ ਉਹ ਤਾਂ ਸਾਰੇ ਜਿੰਨੇ ਵੀ ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਨੇ ਸਭ ਨੂੰ ਜਿਹੜਾ ਹੈ ਇਨਵੋਲਵ ਕੀਤਾ ਜਾਊਗਾ ਤੇ ਉਹਦੀ ਤਿਆਰੀਆਂ ਦੇ ਉੱਤੇ ਲੱਗੇ ਹੋਏ ਆ ਤੇ ਬਹੁਤ ਸ਼ਾਨਦਾਰ ਸਾਰੇ ਆਫੀਸਰਸ ਨੇ ਆਪਣੇ ਜ਼ਿੰਮੇਵਾਰੀਆਂ ਤੈਅ ਕੀਤੀਆਂ ਸਾਰੇ ਪਬਲਿਕ ਨੁਮਾਇੰਦੇ ਆ ਨੇ ਆਪਣੀਆਂ ਜ਼ਿੰਮੇਵਾਰੀਆਂ ਕੀਤੀਆਂ ਤੇ ਸੇਵਾਦਾਰ ਬਣ ਕੇ ਅਸੀਂ ਸਾਰੇ ਇਸ ਸਮਾਗਮ ਨੂੰ ਇੱਕ 350 ਸਾਲਾ ਸ਼ਹੀਦੀ ਪੁਰਬ ਨੂੰ ਯਾਦਗਾਰ ਬਣਾਉਣਾ ਚਾਹੁੰਦੇ ਆ ਮੈਂ ਹੁਣ ਰਿਕੁਐਸਟ ਕਰੂੰਗਾ ਦੀਪਕ ਬਾਲੀ ਜੀ ਨੂੰ ਵੀ ਦੋਸਤ बहुत बहुत धन्यवाद बैंक साहब जिन्हें सत्कार ने कैबिनेट मिनिस्ट्री अमरिंदर भाग और हाजरी च हर हाँ चीज दी है अंदाजा लगा सकते हो कि सरकार की शहदता किस है इस पास जिन्हें सा प्रशासनिक अधिकारी सारे एमएलए साहब हल्के अंतर साहब चेयरमैन साहब सारे आए हैं ਅਸੀਂ ਸਿਰਫ ਇਹ ਹੀ ਕਹਿੰਦੇ ਆ ਕਿ ਜੇ ਅਕਾਲ ਪੁਰਖ ਨੇ ਇਹ ਸਮਾਂ ਸਾਡੀ ਸਰਕਾਰ ਤੇ ਸਮਝ ਦਿਹਾਦਾ ਪਰ ਇਹ ਜਿੰਨੀ ਕਟਿਬਲ ਦੇ ਸ਼ਹਾਦਤ ਆ ਅਸੀਂ ਸਾਰਾ ਜੋ ਲਾਭਿਕ ਤਦ ਵੀ ਸਾਡੂ ਦੇਦੀ ਆ ਸਾਡੀ ਕੰਟਰੀਬਿਊਸ਼ਨ ਬਹੁਤ ਅਨਰਿਜੀਬਲ ਰਹੀਦੀ ਇਸ ਕਰਕੇ ਸਾਨੂੰ ਮਤਵਤ ਦੋਲਣਾ ਚਾਹੀਦਾ ਹੈ ਮਤਵਤ ਸਰਕਾਰ ਨਾਲ ਸਰਕਾਰ ਨਾਲ ਕੋ ਸਰਕਾਰ ਦਾ ਇਹ ਹੀ ਆ ਕਿ ਜੇ ਆਇਆ ਤਾਂ ਗੁਰੂ ਸਾਹਿਬ ਦੀ ਪੂਰੀ ਦੁਨੀਆ ਜਿਵੇਂ ਅੱਜ ਵੀ ਅਸੀਂ ਕਰ ਰਹੇ ਹਾਂ ਕਿ ਪੰਜਾ ਸਾਤ ਦੀ ਬਹੁਤ ਵਧੀਆ ਸਮਾਗਮ ਹੋਈ ਸੀ। ਤਾਂ ਇਸੇ ਤਰ੍ਹਾਂ ਅਸੀਂ ਸਾਰੇ ਸਮਾਗਮ ਜਿਹੜੇ ਅਨੰਪਰ ਸਾਹਿਬ ਦੇ ਹੋ ਰਿਹਾ ਇੱਥੇ ਨੂੰ ਬਹੁਤ ਚਮਤੂਰ ਜੇ ਦੇਖ ਰਹੇ ਹਾਂ ਕਿ ਇਸੇ ਤਰ੍ਹਾਂ ਹੀ ਸਰਕਾਰ ਵੀ ਇਹੋ ਆਪਣੇ ਸ਼ਕਤਾ ਤੇਜ਼ ਨੱਥਾ ਦਾ ਪ੍ਰਚਾਰਾ ਕਰਦੇ ਹੋਏ ਉਹਦਾ ਸਮਾਗਮ ਲਾਸਾਨੀ ਬਣਾਵੇ। ਬਾਕੀ ਕੱਲ ਮੈਂ ਕਰਨੀ ਚਾਹੁੰਦਾ ਕਿ ਕਿ ਬਾਕੀ ਦਾ ਮਨਸਾਭੂ ਲਾਸਾਨੀ ਬਹੁਤ ਵੀ ਗੀਰ ਜੀ ਦੱਸਿਆ ਕਿ ਜਿਹੜੀ ਇਹ ਚਾਰ ਚਾਰੋ ਨਗਰ ਕੀਰਤਨ ਆ ਇਨਾਂ ਚੇ ਮर्याਦਾ ਤੋਂ ਸ਼ਰਧਾ ਨੂੰ ਭਾਇ ਰੱਖਣ ਦੇ ਲਈ ਚਾਰੇ ਸੰਤ ਮਹਾਪੁਰਸ਼ਾਂ ਨੇ ਇਹ ਯਾਤਰਾਵਾਂ ਤੇ ਨਗਰ ਕੀਰਤੇ ਜਿਲੇਆ ਉਹਨਾਂ ਦੀ ਜ਼ਿੰਮੇਵਾਰੀ ਹੋਗੀ ਸਰਕਾਰ ਦਾ ਕੰਮ ਹੈ ਸਾਡਾ ਸਾਰਿਆਂ ਦਾ ਕੰਮ ਪ੍ਰਬੰਧ ਕਰਨਾ ਹੋਵੇਗਾ ਮर्याਦਾ ਚ ਗੁਰੂ ਸਾਹਿਬ ਜਿੰਤਾ ਤਾਪਿਆ ਚ ਸੋਕਾ ਸਹਿ ਪ੍ਰਕਾਸ਼ ਸਰ ਇਹ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲੇਗਾ ਇਹ ਦੇਹ ਪੂਰੀ ਵਾਲੇ ਸੰਤ ਨੇ ਮਹਾਪੁਰਸ਼ੂ ਉਹਨਾਂ ਦੀ ਸਤਿ ਸ੍ਰੀ ਅਕਾਲ ਉਹ ਸਾਰੀ ਸੰਗਤ ਆਏਗੀ ਉਹ ਆਪ ਗੁਰਦਵਾਰ ਸਾਹਿਬ ਨੂੰ ਲੈ ਕੇ ਆਉਣਗੇ ਉਹ ਮर्यादा ਦੇ ਬੜੇ ਪਵੰਦ ਨੇ ਪੱਕੇ ਨੇ ਉਹਨਾਂ ਦਾ ਬੜਾ ਜੀਵਨ ਦਾ ਲੰਬਾ ਹਸਤਾ ਗੇੜਾਇਆ ਉਹ ਸਿੱਖ ਧਰਮ ਦੇ ਅਨੁਸਾਰ ਸਿੱਖ ਮर्यादाਵਾਂ ਦੇ ਅਨੁਸਾਰ ਸਿੱਖ ਸਿਧਾਂਤਾਂ ਦੇ ਅਨੁਸਾਰ ਜਿਉਂ ਰਿਆ ਸੋ ਮੇਰੀ ਇਹੀ ਬੇਨਤੀ ਆ ਕਿ ਅਸੀਂ ਬਾਕੀ ਸਾਰੀ ਦਿਨੇ ਵਾਲੀ ਸੰਗਤ ਲੈ ਰਹੀ ਆ ਅਸੀਂ ਵੱਤਬਦ ਲੋਕਾਂ ਨੂੰ ਲੈ ਕੇ ਆਏਗੇ ਲੋਕਾਂ ਨੂੰ ਗੁਰਨਾ ਚੋੜੀ ਜਿਹੜਾ ਜੁੜੇਗਾ ਉਹਦੀ ਜ਼ਿੰਦਗੀ ਦੀ ਬਿਲਕੁਲ ਗੁਰੂ ਸਾਹਿਬ ਆਪ ਨਿਵਾਜਣਗੇ ਔਰ ਜਿਹੜਾ ਉਹ ਜੋੜੇਗਾ ਉਹਦੀ ਵੀ ਨਿਵਾਜਣ ਗੁਰੂ ਸਾਹਿਬ ਬਹੁਤ ਮਿਹਰਬਾਨ ਬਣਗੇ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਬਹੁਤ ਮੈਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰ ਦਵਾਂ ਪੰਜਾਬ ਸਰਕਾਰ ਦੇ ਵੱਲੋਂ ਸਾਡੇ ਪੰਜਾਬ ਪੁਲਿਸ ਵੱਲੋਂ ਚਾਰੋਂ ਨਗਰ ਕੀਰਤਨਾਂ ਦੇ ਵਿੱਚ ਜਦੋਂ ਜਦੋਂ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਐਂਟਰ ਹੋਣਗੇ ਉੱਥੇ ਗਾਰਡ ਆਫ ਆਨਰ ਦਿੱਤਾ ਜਾਊਗਾ ਐਦਾਂ ਹੀ ਜਿਵੇਂ ਜਿਹੜੀ ਸਾਡਾ ਨਗਰ ਕੀਰਤਨ ਜੋ ਜੰਮੂ ਤੋਂ ਆ ਰਿਹਾ ਜਿੱਦਾਂ ਹੀ ਪੰਜਾਬ ਹੋਊਗਾ ਉਹ ਪੰਜਾਬ ਚ ਐਂਟਰ ਹੋਗਾ ਉੱਥੇ ਗਾਰਡ ਆਫ ਆਨਰ ਹੈ ਝਲੰਦਰ ਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜਾ ਦੇ ਵਿੱਚ ਨਵਾਂ ਸ਼ਹਿਰ ਦੇ ਵਿੱਚ ਸਾਰੀ ਜਗ੍ਹਾ ਦੇ ਉੱਤੇ ਅਗੇਂਸ ਨਗਰ ਕੀਰਤਨ ਨੂੰ ਸਰਕਾਰ ਦੇਖਦੇ ਹੋਏ ਪਹਿਲੀ ਵਾਰੀ ਇਹ ਜਿਹੜਾ ਗਾਰਡ ਆਫ ਆਨਰ ਹੋਊਗਾ ਨਾਲ ਹੀ ਜਿਨੇ ਬਾਲੀ ਸਾਹਿਬ ਨੇ ਦੱਸਿਆ ਸਾਡੇ ਸਾਰੇ ਸੰਤ ਮਹਾਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਰਹਿਨਮਾਈ ਹੇਠ ਜਿਹੜੇ ਸਾਡੇ ਸਾਰੇ ਸੰਤ ਸਰਕਾਰਯੋਗ ਸੰਤ ਮਹਾਪੁਰਖ ਨੇ ਚਾਹੀ ਸਤਨਾਮ ਸਿੰਘ ਜੀ ਹੁਣ ਕਿਲਾ ਲੰنگੜ ਸਾਹਿਬ ਵਾਲੇ ਸਤ ਬਾਬਾ ਅਫਤਾਰ ਸਿੰਘ ਜੀ ਹੁਣ ਟੰਬੀ ਸਾਹਿਬ ਵਾਲੇ ਸੰਤ ਬਾਬਾ ਅਫਤਾਰ ਸਿੰਘ ਜੀ ਢੱਡਲ ਹੋਣ ਗੁਰੂ ਕੇ ਬਾਗ ਵਾਲੇ ਸੰਤ ਉਹਨਾਂ ਦੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਹੋਣ ਸਾਰੇ ਸੰਤਾਂ ਮਹਾਪੁਰਖਾਂ ਦੇ ਮੈਂ ਜਿਹੜਾ ਹੈ ਇਹ ਸਾਰੇ ਨਗਰ ਕੀਰਤਨ ਦੇ ਵਿੱਚ ਉਹ ਤੇ ਉਹਨਾਂ ਦੀ ਸੰਗਤ ਸ਼ਾਮਿਲ ਹੋਊਗੀ ਤੇ ਪੰਜਾਬ ਜਿਵੇਂ ਮਾਨ ਸਾਹਿਬ ਨੇ ਸਾਨੂੰ ਹੁਕਮ ਕੀਤਾ ਹੈ ਸਾਡਾ ਫਰਜ ਤੇ ਸਾਡੇ ਸਾਰੇ ਨੁਮਾਇੰਦਿਆਂ ਦੇ ਤੇ ਸਾਰੀ ਬਿਊਰੋਕ੍ਰੇਸੀ ਅਸੀਂ ਸੇਵਾਦਾਰ ਬਣ ਕੇ ਇਸ ਨਗਰ ਕੀਰਤਨ ਦੇ ਵਿੱਚ ਜੋ-ਜੋ ਸਾਡੀ ਡਿਊਟੀ ਹੈ ਉਹ ਨਿਭਾਵਾਂਗੇ ਧੰਨਵਾਦ